ਉਮੇਸ਼, ਆ ਕੁਸ਼ਤੀ ਜਿਹੜੀ ਤੇਜ਼ੀ ਵਿੱਚ ਆ ਗਈ ਹੈ। ਆ ਬੱਲੇ ਬੱਲੇ ਬੱਲੇ।
ਲੱਖ ਦੇਣਾ ਇੱਕ ਪਾਸੇ ਉਹ ਪੱਟੀ ਵਾਲੇ, ਐਨ ਕਦੇ ਚੋਟੀ ਦੇ ਮੱਲ ਭਿੜਨਗੇ ਤੇ
ਵਧੀਆ। ਆਓ ਨਹੀਂ ਰੀਸਾਂ, ਆ ਬਲਿਹਾਰੇ ਜਾਈਏ, ਸੰਗਤ ਖੁਸ਼ ਹੋਏ ਪੁਆਇੰਟਾਂ ਦੇ ਹੋਣਗੇ। ਲਓ ਕੁਸ਼ਤੀ ਸ਼ੁਰੂ, ਆਓ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਕਾਲ। ਜੋ ਧਿਆਵੇ ਵਾਹਿਗੁਰੂ ਦੇ ਮਨ ਨੂੰ ਭਾਵੇ, ਹਾਲ ਹੋ ਜਾਵੇ। ਸ਼ਹੀਦੋ ਮੁਰੀਦੋ ਹਠੀਓ ਜਪਿਓ, ਸਤਿ ਸ੍ਰੀ ਅਕਾਲ। 81ਵਾਂ ਛਿੰਝ ਮੇਲਾ ਹੈ, ਜ਼ਿਲ੍ਹੇ ਨਵਾਂ ਸ਼ਹਿਰ ਦਾ ਹੈ, ਮੱਲਪੁਰ, ਜਿੱਥੇ ਅੱਜ ਗੂੰਜ ਪੈ ਰਹੀ ਹੈ। ਵੱਡੇ ਪਹਿਲਵਾਨ, ਬੇਲਣਾਂ ਵਰਗੇ ਪੱਟ ਨੇ, ਚੱਕੀਆਂ ਦੇ ਪੁੜਾਂ ਵਰਗੀਆਂ ਹਿੱਕਾਂ ਨੇ, ਕਹਿੰਦੇ ਹੁੰਦੇ ਤੂੰ ਤੇ ਮੋਛਾਂ ਵਰਗੇ ਡੌਲੇ ਨੇ। ਇੱਕ ਪਾਸੇ ਰੁਸਤਮ ਜੱਸਾ ਪੱਟੀ ਤੇ ਦੂਜੇ ਪਾਸੇ ਨੌਜਵਾਨ ਉਮੇਸ਼ ਮਥਰਾ ਰੁਸਤਮ ਪਹਿਲਵਾਨ, ਦੋਨੋਂ ਹੀ ਰੁਸਤਮ ਪਹਿਲਵਾਨ ਨੇ। ਕੁਝ ਸੈਕਿੰਡ ਲਈ ਕੁਸ਼ਤੀ ਰੁਕੀ ਹੈ ਔਰ ਕੁਸ਼ਤੀ ਸ਼ੁਰੂ ਕਰਾਈ ਜਾਵੇ ਜੀ। ਔਰ ਬੜੀ ਤੇਜ਼ ਤਰਾਰ ਕੁਸ਼ਤੀ ਜਿਹੜੀ ਹੈ, ਉਹ ਦੋਨਾਂ ਪਹਿਲਵਾਨਾਂ ਨੂੰ ਵਿਖਾਉਣ ਲਈ ਅਪੀਲ ਕੀਤੀ ਜਾਂਦੀ ਹੈ, ਕਿਉਂਕਿ ਵੱਡੇ ਨਾਮ ਨੇ ਜਿੰਨੇ ਵੀ ਦੇਸ਼ਾਂ ਵਿੱਚ ਹੁੰਦੀ ਹੈ ਕਿ ਤੁਹਾਡਾ ਇਹ ਕੁਸ਼ਤੀ ਮੇਲਾ ਹੈ, ਇਹ ਇਕੱਲੇ ਮੱਲਪੁਰ ਦਾ ਨਹੀਂ, ਇਹ ਤੁਹਾਡਾ ਹੈ। ਰੱਬ ਨੇ ਮਾਣ ਬਖਸ਼ਿਆ ਮੱਲਪੁਰ ਨੂੰ ਵੀ 81ਵੇਂ ਛਿੰਝ ਮੇਲੇ ਦੀ ਪਟਕੇ ਦੀ ਕੁਸ਼ਤੀ ਲੈ ਕੇ ਹਾਜ਼ਰ ਹੋਵੋ ਮੱਲਪੁਰ ਵਾਸੀਓ। ਸਾਹਮਣੇ ਜੱਸਾ ਪੱਟੀ ਤੇ ਉਮੇਸ਼ ਮਥਰਾ ਦੇ ਵਿਚਕਾਰ। ਢੋਲੀਓ, ਢੋਲੀਓ, ਵੇਖੋ ਤੁਹਾਡਾ ਵੀ ਯੋਗਦਾਨ ਹੈ। ਇਸ ਵੇਲੇ ਕੁਸ਼ਤੀ ਸਿਰੇ ਦੀ ਹੈ, ਇਨਾਮ ਵੀ ਸਿਰੇ ਦਾ ਹੈ ਔਰ ਸਾਰੀ ਦੁਨੀਆ ਦੇ ਵਿੱਚ ਹੈ। ਹਾਂ, ਬਹੁਤ ਹੀ ਪਿਆਰੀ ਕੁਸ਼ਤੀ, ਵੱਡੀ ਕੁਸ਼ਤੀ, ਕਾਂਟੇਦਾਰ ਕੁਸ਼ਤੀ। ਕੌਣ ਲੱਤੇ ਲੱਗਦਾ ਹੈ, ਕੌਣ ਪੱਟੀ ਪਾਉਂਦਾ ਹੈ, ਕੌਣ ਕਹਿੰਦੇ ਹੁੰਦੇ ਢਾਕ ਮਾਰਦਾ ਹੈ, ਕੌਣ ਧੋਬੀ ਪਟਕਾ ਲਾਉਂਦਾ ਹੈ ਤੇ ਕੌਣ ਮੁਲਤਾਨੀ ਦੇ ਦਾਅ ਦੇ ਨਾਲ ਤੇ ਕੌਣ ਕਲਾ ਜੰਗ ਲਾਉਂਦਾ ਹੈ। ਇਹਨੇ ਦਾਅ ਹੈ, ਇਹ ਦਾਅ ਪੇਚ ਕੁਸ਼ਤੀ ਦੇ ਹੈ। ਆਹ ਨਹੀਂ ਰੀਸਾਂ ਹੈ, ਦੋਨੋਂ ਹੀ ਪਹਿਲਵਾਨ ਵੱਡੇ ਨੇ, ਵੱਡੀ ਕੁਸ਼ਤੀ। ਆ ਬਈ ਗੱਭਰੂਆ, ਕਰ ਗੱਲ ਨੌਜਵਾਨ।
ਲਓ ਸਾਹਮਣੇ ਕਹਿੰਦੇ ਵੱਡੀ ਕੁਸ਼ਤੀ ਹੈ ਮੇਰੇ ਮਿੱਤਰੋ, 2 ਲੱਖ ਦੀ ਕੁਸ਼ਤੀ ਹੈ। ਇੱਕ ਪਾਸੇ ਮਾਝੇ ਦਾ ਮਝੈਲ, ਪੰਜਾਬ ਦਾ ਸ਼ੇਰ, ਪੱਟੀ ਵਾਲਾ ਜੱਸਾ ਮੇਰੇ ਮਿੱਤਰੋ, ਤੇ ਦੂਜੇ ਪਾਸੇ ਹਰਿਆਣੇ ਦਾ ਛੋਰਾ, ਲੀਲੋ ਉਸਤਾਦ ਦਾ ਚੰਡਿਆ, ਐਨ ਕਹਿੰਦੇ ਲਾਡਪੁਰ ਹਰਿਆਣੇ ਦਾ ਉਮੇਸ਼ ਮਥਰਾ, ਸੁਨੀਲ ਮਥਰਾ, ਵੱਡਾ ਵੀਰ ਆਇਆ ਹੋਇਆ, ਬਹੁਤ ਵੱਡਾ ਧੰਨਵਾਦ ਹੈ। ਇਧਰ ਜੱਸਾ ਪੱਟੀ, ਭਾਨੇ ਉਸਤਾਦ ਦਾ ਚੰਡਿਆ ਮੇਰੇ ਮਿੱਤਰੋ, ਕਿ ਪੈਰਾਂ ਦੇ ਵਿੱਚ ਬਹਿ ਕੇ ਹੀ ਗੁਣ ਲੈਣਾ ਪੈਂਦਾ ਏ, ਜਿੰਨੇ ਮਰਜ਼ੀ ਉੱਚੇ ਹੋ ਜਾਓ, ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ। ਸਾਰੇ ਛੱਡ ਸਵਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਤੇਲੂ ਪੱਟੀ ਉਸਤਾਦ ਗੜ੍ਹ ਪਧਾਣਾ, ਆਪ ਸਭ ਨੂੰ 6 ਅਕਤੂਬਰ ਦਿਨ ਸ਼ੁੱਕਰਵਾਰ ਧੰਨ ਧੰਨ ਲੱਖ ਦਾ ਪੀਰ ਸਾਲਾਨਾ ਛਿੰਝ ਮੇਲੇ ਦੇ ਵੱਡੇ ਸੱਦੇ ਪੱਤਰ ਲਾ ਰਹੇ ਨੇ, ਜਿੱਥੇ ਦੁਨੀਆ ਦੇ ਵੱਡੇ ਵੱਡੇ ਮੱਲ ਐਨ ਕਹਿੰਦੇ ਜੱਸਾ ਪੱਟੀ, ਮੋਨੂ ਦਹੀਆ ਤੇ ਨਾਲ ਜੌਂਟੀ ਦਿੱਲੀ ਤੇ ਛੋਟਾ ਜੱਸਾ ਪਾੜੋਵਾਲ, ਐਨ ਕਹਿੰਦੇ ਚੋਟੀ ਦੇ ਮੱਲ ਭਿੜਨਗੇ ਤੇ ਵੱਡੇ ਇਨਾਮ ਦਿੱਤੇ ਜਾਣਗੇ। ਬਹੁਤ ਵੱਡਾ ਧੰਨਵਾਦ ਛਿੰਝ ਕਮੇਟੀ ਦਾ। ਲਓ ਸਾਹਮਣੇ ਇਸ ਵੇਲੇ ਆਹ ਟੱਕਰ ਸਿਰੇ ਦੀ ਹੈ ਮੇਰੇ ਮਿੱਤਰੋ, ਜੱਸਾ ਪੱਟੀ ਮਾਝੇ ਦਾ ਮਝੈਲ ਤੇ ਦੂਜੇ ਪਾਸੇ ਹਰਿਆਣੇ ਦਾ ਛੋਰਾ ਮੇਰੇ ਮਿੱਤਰੋ, ਐਨ ਕਹਿੰਦੇ ਟੱਕਰ ਸਿਰੇ ਦੀ ਹੈ। ਇਹ ਫਸ ਗਿਆ ਮੈਚ, ਫਸ ਗਈਆਂ ਕੁੰਡੀਆਂ। ਬਾਹਰ ਬੈਠੇ ਲੋਕੀ ਗੱਲਾਂ ਕਰਦੇ, ਪਹਿਲਵਾਨ ਦੋਨੇ ਚੰਗੇ ਐ, ਕਿ ਬਾਹਰ ਬੈਠੇ ਲੋਕੀ ਗੱਲ ਇਹੀ ਕਰਦੇ, ਐਨ ਕਹਿੰਦੇ ਗੱਲਾਂ ਦੋਨੇ ਚੰਗੇ ਐ। ਲਓ ਸਾਹਮਣੇ ਇਸ ਵੇਲੇ ਟੱਕਰ ਸਿਰੇ ਦੀ ਮੇਰੇ ਵੀਰਿਓ, ਅਗਲੀ ਗੱਲ ਉਸਤਾਦ ਜੀ ਕਰਨਗੇ।
ਵਾਹ ਜੀ ਵਾਹ। ਜਿਹੜਾ ਗਰਾਊਂਡ ਜਿਹੜੀ ਹੈ ਬਿਲਕੁਲ ਕਲੀਅਰ ਰੱਖਿਓ। ਇੱਕ ਪਾਸੇ ਜ਼ਿਲ੍ਹਾ ਤਰਨਤਾਰਨ ਦੇ ਪੱਟੀ ਖਾੜੇ ਦਾ, ਛਿੰਦੇ ਦੇ ਖਾੜੇ ਦਾ ਹੈ, ਛਿੰਦੇ ਦਾ ਹੀ ਆਪਣਾ ਫਰਜ਼ੰਦ ਜੱਸਾ ਹੈ। ਦੂਜੇ ਪਾਸੇ ਲੀਲੋ ਖਾੜਾ ਹੈ, ਲਾਡਪੁਰ ਹਰਿਆਣੇ ਦਾ ਪਹਿਲਵਾਨ ਉਮੇਸ਼। ਆਹ ਕੁਸ਼ਤੀ ਜਿਹੜੀ ਤੇਜ਼ੀ ਵਿੱਚ ਆ ਗਈ ਹੈ। ਆ ਬੱਲੇ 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 ਹੋਈ ਪਈ ਹੈ। ਆਹ ਨਹੀਂ ਰੀਸਾਂ, ਆ ਬਲਿਹਾਰੇ ਜਾਈਏ। ਸੰਗਤ ਖੁਸ਼ ਹੋ ਗਈ ਹੈ, ਸੰਗਤ ਖੁਸ਼ ਹੋ ਗਈ ਹੈ ਕਿ ਐਕਸ਼ਨ ਵੀ ਹੋਇਆ ਤੇ ਰਿਐਕਸ਼ਨ ਵੀ ਹੋਇਆ। ਨਿਊਟਨ ਦਾ ਤੀਜਾ ਨਿਯਮ ਹੈ ਗਤੀ ਦਾ ਕਿ to every action there is equal and opposite reaction। ਹਰੇਕ ਕਿਰਿਆ ਦੀ ਪ੍ਰਤੀ ਹੁੰਦੀ ਹੈ। ਮੈਂ ਦੱਸਿਆ ਸੀ ਨਾ, ਪਹਿਲਾ ਐਕਸ਼ਨ ਜਿਹੜਾ ਹੈ ਉਮੇਸ਼ ਦਾ ਹੈ ਤੇ ਰਿਐਕਸ਼ਨ ਜਿਹੜਾ ਹੁਣ ਹੋਇਆ ਹੈ ਜੱਸੇ ਪੱਟੀ ਦਾ। ਸੋ ਵੇਖਦੇ ਹਾਂ, 25 ਮਿੰਟ ਦੇ ਸਮੇਂ ਵਿੱਚੋਂ ਕੁਝ ਸਮਾਂ ਜਿਹੜਾ ਹੈ ਉਹ ਲੰਘ ਚੁੱਕਾ ਹੈ। ਕੁਸ਼ਤੀ ਸਿਰੇ ਦੀ ਹੈ ਔਰ ਗੜ੍ਹ ਪਧਾਣੇ ਦਾ ਛਿੰਝ ਮੇਲਾ ਵੀ ਤੁਹਾਡੀਆਂ ਉਡੀਕਾਂ ਕਰ ਰਿਹਾ ਹੈ, ਜਿਹਦੀ ਤਾਰੀਖ ਜਿਹੜੀ ਹੈ ਉਹ 6 ਅਕਤੂਬਰ ਹੈ। ਉੱਥੋਂ ਦਾ ਭਿੰਦੀ, ਉੱਥੋਂ ਦਾ ਤੇਲੂ ਵੀ ਮੈਨੂੰ ਫੋਨ ਕਰਦਾ ਸੀਗਾ ਕਿ ਜਿਹੜੀ 16 ਤਰੀਕ ਹੈ, ਪ੍ਰੋਫੈਸਰ ਸਾਹਿਬ, ਮੈਂ ਕੈਨੇਡਾ ਬੈਠਾ ਸੀਗਾ, ਵੀ ਤੁਸੀਂ ਜਾਣਾ ਹੀ ਜਾਣਾ ਹੈ। ਮੈਂ ਕਿਹਾ ਵੀ ਸਰਪੰਚ ਸਾਹਿਬ, ਆਪਾਂ ਜਾਵਾਂਗੇ ਔਰ ਗੱਲ ਕਰਾਂਗੇ ਕੁਸ਼ਤੀ ਦੀ। ਔਰ ਗੱਲ ਹੋਊਗੀ ਗੜ੍ਹ ਪਧਾਣੇ, ਗੱਲ ਹੋਊਗੀ ਹਿਆਲੇ ਦੇ ਕਬੱਡੀ ਕੱਪ ਦੀ, ਗੱਲ ਹੋਊਗੀ ਫਰਵਰੀ ਦੇ ਆਖਰੀ ਹਫ਼ਤੇ ਪੁਰੇਵਾਲ ਖੇਡ ਮੇਲੇ ਦੀ। ਲੈ ਬਈ, ਆ ਜਾਓ ਰੇਨੋ, ਆਓ, ਕਰਕੇ ਫੱਟੇ ਦੋਨੇ। ਆ ਬੱਲੇ, ਆ ਬੱਲੇ ਪਹਿਲਵਾਨੋ। ਵਾਹ, ਵਾਹ, ਵਾਹ! ਆ ਸੋਹਣੀ ਖੇਡ ਕੁਸ਼ਤੀ ਦੀ। ਮੇਜਰ ਸਿੰਘ ਜੀ, ਆ ਘੜੀਆਂ ਕਿਤੇ ਮਿਲਣੀਆਂ? ਆ ਸਿਰ ਸਿਰ ਲਹੂ ਵਧਿਆ ਪਿਆ ਹੈ ਦੋਨੋਂ ਪਹਿਲਵਾਨ ਨੂੰ ਕਿ ਥੋੜ੍ਹਾ ਐਕਟੀਵਿਟੀ ਦਿਖਾਓ ਔਰ ਮੈਟ ਦੇ ਉੱਪਰ ਤੇ ਪੈਸਿਵਿਟੀ ਦੇ ਦਿੱਤੀ ਜਾਂਦੀ, ਕਾਸ਼ਨ ਦੇ ਦਿੱਤਾ ਜਾਂਦਾ ਹੈ। ਸੋ ਦੋਨੋਂ ਹੀ ਪਹਿਲਵਾਨ ਜਿਹੜੇ ਇਸ ਵੇਲੇ ਆਪਣੇ ਆਪਣੇ ਦਾਅ ਦੇ ਵਿੱਚ ਹੈ।
ਅੱਜ 2 ਲੱਖ ਦਾ ਇਨਾਮ, ਕਹਿੰਦੇ ਹੁੰਦੇ ਸੰਗਤ ਦਾ ਦਸਵੰਧ ਕਿਹਦੇ ਝੋਲੀ ਪਾਣਾ ਆ। ਬੱਲੇ, ਆ ਸਿਰਾ ਲੱਗ ਗਿਆ, ਦੋਨੋਂ ਬੱਬਰ ਸ਼ੇਰਾਂ ਦੀ ਟੱਕਰ ਹੈ। ਬੱਬਰ ਸ਼ੇਰ ਲਾਉਣ ਨਾ ਦੇਰ ਮੰਨੀਏ ਇੰਡੀਆ। ਆਓ ਨਹੀਂ ਰੀਸਾਂ, ਆ ਬਲਿਹਾਰੇ ਜਾਈਏ। ਸੰਗਤ ਖੁਸ਼ ਹੋ ਗਈ ਹੈ, ਸੰਗਤ ਖੁਸ਼ ਹੋ ਗਈ ਹੈ ਕਿ ਐਕਸ਼ਨ ਵੀ ਹੋਇਆ ਤੇ ਰਿਐਕਸ਼ਨ ਵੀ ਹੋਇਆ। ਨਿਊਟਨ ਦਾ ਤੀਜਾ ਨਿਯਮ ਹੈ ਗਤੀ ਦਾ ਕਿ to every action there is equal and opposite reaction। ਹਰੇਕ ਕਿਰਿਆ ਦੀ ਪ੍ਰਤੀ ਹੁੰਦੀ ਹੈ। ਮੈਂ ਦੱਸਿਆ ਸੀ ਨਾ, ਪਹਿਲਾ ਐਕਸ਼ਨ ਜਿਹੜਾ ਉਮੇਸ਼ ਦਾ ਤੇ ਰਿਐਕਸ਼ਨ ਜਿਹੜਾ ਹੁਣ ਹੋਇਆ ਜੱਸੇ ਪੱਟੀ ਦਾ। ਸੋ ਵੇਖਦੇ ਆਂ, 25 ਮਿੰਟ ਦੇ ਸਮੇਂ ਵਿੱਚੋਂ ਕੁਝ ਸਮਾਂ ਜਿਹੜਾ ਹੈ ਉਹ ਲੰਘ ਚੁੱਕਾ ਹੈ। ਕੁਸ਼ਤੀ ਸਿਰੇ ਦੀ ਹੈ ਔਰ ਗੜ੍ਹ ਪਧਾਣੇ ਦਾ ਛਿੰਝ ਮੇਲਾ ਵੀ ਤੁਹਾਡੀਆਂ ਉਡੀਕਾਂ ਕਰ ਰਿਹਾ ਹੈ, ਜਿਹਦੀ ਤਾਰੀਖ ਜਿਹੜੀ ਹੈ ਉਹ 6 ਅਕਤੂਬਰ ਹੈ। ਉੱਥੋਂ ਦਾ ਭਿੰਦੀ, ਉੱਥੋਂ ਦਾ ਤੇਲੂ ਵੀ ਮੈਨੂੰ ਫੋਨ ਕਰਦਾ ਸੀਗਾ ਕਿ ਜਿਹੜੀ 16 ਤਰੀਕ ਹੈ, ਪ੍ਰੋਫੈਸਰ ਸਾਹਿਬ, ਮੈਂ ਕੈਨੇਡਾ ਬੈਠਾ ਸੀਗਾ, ਵੀ ਤੁਸੀਂ ਜਾਣਾ ਹੀ ਜਾਣਾ ਹੈ। ਮੈਂ ਕਿਹਾ ਵੀ ਸਰਪੰਚ ਸਾਹਿਬ, ਆਪਾਂ ਜਾਵਾਂਗੇ ਔਰ ਗੱਲ ਕਰਾਂਗੇ ਕੁਸ਼ਤੀ ਦੀ, ਔਰ ਗੱਲ ਹੋਊਗੀ ਗੜ੍ਹ ਪਧਾਣੇ, ਗੱਲ ਹੋਊਗੀ ਹਿਆਲੇ ਦੇ ਕਬੱਡੀ ਕੱਪ ਦੀ, ਗੱਲ ਹੋਊਗੀ ਫਰਵਰੀ ਦੇ ਆਖਰੀ ਹਫ਼ਤੇ ਪੁਰੇਵਾਲ ਖੇਡ ਮੇਲੇ ਦੀ। ਲੈ ਬਈ, ਆ ਜਾਓ ਰੇਨੋ, ਆਓ ਕੜਕਲੇ ਫੱਟੇ ਦੋਨੇ। ਆ ਬੱਲੇ, ਆ ਬੱਲੇ ਪਹਿਲਵਾਨੋ। ਵਾਹ, ਵਾਹ, ਵਾਹ! ਆ ਸੋਹਣੀ ਖੇਡ ਕੁਸ਼ਤੀ ਦੀ। ਮੇਜਰ ਸਿੰਘ ਜੀ, ਆ ਘੜੀਆਂ ਕਦੇ ਮਿਲਣੀਆਂ? ਆ ਸਿਰ ਸਿਰ ਲਹੂ ਵਧਿਆ ਪਿਆ ਦੋਨੋਂ ਪਹਿਲਵਾਨ ਨੂੰ ਕਿ ਥੋੜ੍ਹਾ ਐਕਟੀਵਿਟੀ ਦਿਖਾਓ, ਔਰ ਮੈਟ ਦੇ ਉੱਪਰ ਤੇ ਪੈਸਿਵਿਟੀ ਦੇ ਦਿੱਤੀ ਜਾਂਦੀ, ਕਾਸ਼ਨ ਦੇ ਦਿੱਤਾ ਜਾਂਦਾ ਹੈ। ਸੋ ਦੋਨੋਂ ਹੀ ਪਹਿਲਵਾਨ ਜਿਹੜੇ ਇਸ ਵੇਲੇ ਆਪਣੇ ਆਪਣੇ ਦਾਅ ਦੇ ਵਿੱਚ ਹੈ। ਅੱਜ 2 ਲੱਖ ਦਾ ਇਨਾਮ, ਕਹਿੰਦੇ ਹੁੰਦੇ ਸੰਗਤ ਦਾ ਦਸਵੰਧ ਕਿਹਦੇ ਝੋਲੀ ਪਾਣਾ ਆ। ਬੱਲੇ, ਆ ਸਿਰਾ ਲੱਗ ਗਿਆ, ਦੋਨੋਂ ਬੱਬਰ ਸ਼ੇਰਾਂ ਦੀ ਟੱਕਰ ਹੈ। ਬੱਬਰ ਸ਼ੇਰ ਲਾਉਣ ਨਾ ਦੇਰ ਮੰਨੀਏ ਇਹ।
ਇਟਲੀ ਵਾਲੇ ਵੀ ਦੇਖਦੇ ਮੇਰੇ ਮਿੱਤਰੋ, 2 ਲੱਖ, 2 ਲੱਖ ਦਾ ਜੋੜਾ ਹੈ। ਇੱਕ ਪਾਸੇ ਜੱਸਾ ਪੱਟੀ ਮੇਰੇ ਮਿੱਤਰੋ, ਉਧਰ ਸੁਖਵੀਰ ਸੋਢੀ, ਬਲਕਾਰ ਸੋਢੀ, ਦਵਿੰਦਰ ਸੋਢੀ, ਗੁਰਵਿੰਦਰ ਸੋਢੀ, ਪ੍ਰਗਟ ਹੋਠੀ ਤੇ ਨਾਲ ਜਤਿੰਦਰ ਖਹਿਰਾ ਮੇਰੇ ਮਿੱਤਰੋ। 8 ਅਕਤੂਬਰ ਚਾਚੋਵਾਲ ਦੇ ਵੱਡੇ ਕਬੱਡੀ ਕੱਪ ਦੀ NRI ਵੀਰਾਂ ਦੇ ਵੱਡੇ ਸਹਿਯੋਗ ਦੇ ਨਾਲ ਵੱਡਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਆਪ ਸਭ ਨੂੰ ਵੱਡੇ ਸੱਦੇ ਪੱਤਰ, ਬੂਟਾ ਭਟੋਏ, ਛੀਪਾ ਇਟਲੀ, ਕਾਲਾ ਯੂਕੇ, ਮਲਕੀਤ ਪੁਰਤਗਾਲ, ਲਵਲੀ ਮੇਰੇ ਵੀਰਿਓ ਤੇ ਨਾਲ ਮਨਜੋਤ ਲੱਭੜ, ਸੁਰਜੀਤ ਖਹਿਰਾ ਯੂਕੇ ਤੇ ਨਾਲ ਪੈਂਕੀ ਖਹਿਰਾ ਯੂਕੇ। ਆਪ ਸਭ ਨੂੰ ਵੱਡੇ ਸੱਦੇ ਪੱਤਰ ਨੇ 8 ਅਕਤੂਬਰ ਚਾਚੋਵਾਲ ਦੇ ਵੱਡੇ ਕੱਪ ਦੀ ਮੇਰੇ ਮਿੱਤਰੋ। ਲਓ ਸਾਹਮਣੇ ਅੱਜ ਰੌਣਕਾਂ ਮੱਲਪੁਰ ਦੇ ਵਿੱਚ ਨੇ ਮੇਰੇ ਮਿੱਤਰੋ। ਆਹ ਟੱਕਰ ਸਿਰੇ ਦੀ ਹੈ, ਬੱਸ ਤਾਂ ਬਾਹਲੀ ਵਾਲੀ ਦੇਖੀ ਹੈ, ਪਰ ਅੱਜ ਹੁੰਦੀ ਵੇਖੋਗੇ। ਬੱਸ ਕਹਿੰਦੇ ਕਿਹਨੂੰ ਹੈ, ਅੱਜ ਹੁੰਦੀ ਦੇਖੋਗੇ ਮੇਰੇ ਵੀਰਿਓ। ਤੇ ਐਨ ਕਹਿੰਦੇ ਦੁਨੀਆ ਭਰ ਦੇ ਵਿੱਚ ਚਰਚਾ ਅੱਜ ਦੇ ਵੱਡੇ ਕੱਪ ਦੀ ਹੈ।
ਵੱਡੇ ਮੱਲ ਨੇ, ਵੱਡੀ ਟੱਕਰ ਹੈ। ਸਰਜੀਤ ਸਿੰਘ ਖੰਡੂਪੁਰ ਯੂਕੇ, ਸਰਬਜੀਤ ਸਿੰਘ ਘੁਮਾਉਰ USA, Mohan Singh USA। ਆਪ ਸਭ ਨੂੰ 19 ਸਤੰਬਰ ਦੇ ਵੱਡੇ ਸੱਦੇ ਪੱਤਰ ਘੁਮਾਉਰ ਦੇ ਵੱਡੇ ਛਿੰਝ ਮੇਲੇ ਦੇ ਲਾ ਰਹੇ ਨੇ ਮੇਰੇ ਮਿੱਤਰੋ। ਲਓ ਸਾਹਮਣੇ ਚੱਲਦੀ ਹੋਈ ਟੱਕਰ ਕਿ ਰੀਅਲ ਹੈ ਟੱਕਰ, ਨਾ ਕੋਈ ਫੇਕ। ਜਦ ਵੱਜਦੀ ਟਿਕਾਣੇ ਨਿਕਲੇ ਕੰਨਾਂ ਵਿੱਚੋਂ ਸੇਕ, ਜਦ ਵੱਜਦੀ ਟਿਕਾਣੇ ਨਿਕਲੇ ਕੰਨਾਂ ਵਿੱਚੋਂ ਸੇਕ। ਮੈਂ ਦੱਸਿਆ, ਬੱਸ ਤਾਂ ਬਾਹਲੀ ਵਾਰੀ ਦੇਖੀ ਹੈ, ਅੱਜ ਹੁੰਦੀ ਦੇਖੋਗੇ। ਮੱਲਪੁਰ ਵਾਲਿਆਂ ਨੇ 2 ਲੱਖ ਦੇਣਾ ਹੈ ਤੇ ਕਿਸੇ ਗੱਲੇ ਦੇਣਾ ਹੈ, 2 ਲੱਖ ਦੇਣਾ ਮੇਰੇ ਮਿੱਤਰੋ। ਲਓ ਸਾਹਮਣੇ ਜੱਸਾ ਪੱਟੀ, ਉਸਤਾਦ ਜੀ ਕਰ ਦਿਓ ਸਿਫਤ ਮੁੰਡੇ ਦੀ ਜੀ।
ਵਾਹ, ਵਾਕਈ ਗੱਭਰੂਆ ਨਿਕਲਣ ਵਾਲੀ ਗੱਲ ਹੈ। ਬੰਦਾ ਕਹਿੰਦਾ ਵੀ 25 ਮਿੰਟ ਲੱਗੇ ਆ, 2 ਲੱਖ ਦਾ ਇਨਾਮ ਹੈ। ਗੱਲ 25 ਮਿੰਟ ਦੀ ਨਹੀਂ ਹੁੰਦੀ, ਗੱਲ 25-25 ਸਾਲ ਲੱਗ ਜਾਂਦੇ ਆ ਇਸ ਤਪੱਸਿਆ ਦੇ ਵਿੱਚੋਂ ਰੁਸਤਮ ਬਣਨ ਨੂੰ। ਸੋ ਕਈਆਂ ਦੇ ਤੇ ਇਹ ਭਾਗ ਜਿਹੜੇ ਐ, ਜਿਵੇਂ ਕਬੱਡੀ ਵਿੱਚ ਸ਼ੀਲੂ ਦੇ ਹਿੱਸੇ 20 ਸਾਲ ਦੀ ਉਮਰ ਵਿੱਚ ਵਰਲਡ ਦੀ ਪ੍ਰਸਿੱਧੀ ਆਈ ਹੈ, ਕਿਸੇ ਨੂੰ 20 ਸਾਲ ਦੇ ਵਿੱਚ, ਕਿਸੇ ਨੂੰ 25 ਸਾਲ ਦੇ ਵਿੱਚ ਤੇ ਕਿਸੇ ਨੇ 28-29 ਦੇ ਵਿੱਚ ਵੀ ਜਾ ਕੇ। ਬੋਲਟ ਅੱਜ ਵੀ ਯਾਦ ਕੀਤਾ ਜਾਂਦਾ 100 ਮੀਟਰ ਦੀ ਦੌੜ ਦੇ ਵਿੱਚ। ਅੱਜ ਵੀ ਮੈਂ ਚੱਲਣ ਤੋਂ ਪਹਿਲਾਂ ਉਹਦੀਆਂ 100 ਮੀਟਰ ਰੀਓ ਦੀ ਹੈ ਦੌੜਾਂ ਵੇਖ ਕੇ ਆਇਆ। ਸੋ ਇਹ ਵੀ, ਹਾਂਜੀ, ਇਹ ਮੈਂ ਨਹੀਂ ਠਾਲ ਸਕਦਾ, ਇਹ ਤੇ ਪ੍ਰਬੰਧਕ ਹੀ ਠਾਲ ਸਕਦੇ ਆ, ਠੀਕ ਹੈ ਨਾ? ਮੈਂ ਕਿਸੇ ਨੂੰ ਨਹੀਂ ਕਹਿ ਸਕਦਾ ਉੱਠ ਜਾਓ, ਬਹਿ ਜਾਓ। ਮੈਂ ਤੇ ਇਹ ਕਹਿ ਸਕਦਾ ਵੀ ਜਿੱਥੇ ਵੀ ਆ ਪਿਆਰ ਮੁਹੱਬਤ ਦੇ ਨਾਲ ਇਹਨਾਂ ਕੁਸ਼ਤੀਆਂ ਨੂੰ ਤੱਕੋ। ਲਓ ਦੇਖੋ ਸਾਹਮਣੇ ਕਿ ਸ਼ੇਰ ਕਹਾਉਣਾ ਸੌਖਾ, ਸ਼ੇਰ ਜਿਹਾ ਬਣਨਾ ਔਖਾ ਏ। ਸਾਨ੍ਹ ਸਿੰਗਾਂ ਤੋਂ ਫੜਨਾ ਤੇ ਫੜ ਕੇ ਢਾਉਣਾ ਔਖਾ ਏ। ਬੜ੍ਹਕ ਮਾਰਨੀ ਸੌਖੀ ਪਰ ਪੁਗਾਉਣੀ ਔਖੀ ਏ। ਖੇਡ ਕੁਸ਼ਤੀ ਵੀ ਯਾਰੋ ਖੇਡਣੀ ਕਿਹੜੀ ਸੌਖੀ ਏ, ਕਿਹੜੀ ਸੌਖੀ ਏ। ਸੋ ਸ਼ੇਰਾਂ ਦੀ ਟੱਕਰ ਹੈ, ਬੱਬਰ ਸ਼ੇਰ ਰੁਸਤਮ ਪਹਿਲਵਾਨ। ਬਾਬਾ ਜੀ, ਕਿੰਨੇ ਮਿੰਟ ਬਾਕੀ ਰਹਿ ਗਏ ਐ? ਸਿਰਫ ਇਹਦਾ ਇਸ਼ਾਰਾ ਕਰਿਓ। 5 ਕੁ ਮਿੰਟ ਰਹਿ ਗਏ ਐ। ਲਗਭਗ 5 ਕੁ ਮਿੰਟ ਦਾ ਸਮਾਂ ਜਿਹੜਾ ਇਸ ਕੁਸ਼ਤੀ ਦਾ ਜਿਹੜਾ ਬਾਕੀ ਹੈ। ਬਾਈ ਚਾਂਸ ਕੁਸ਼ਤੀ ਦਾ ਫੈਸਲਾ ਨਾ ਹੋਇਆ ਹੈ ਤੇ ਫਿਰ 5 ਮਿੰਟ ਜਿਹੜੇ ਹੈ ਪੁਆਇੰਟਾਂ ਦੇ ਹੋਣਗੇ। ਵੱਡੀ ਕੁਸ਼ਤੀ ਹੈ, ਵੱਡੀ ਮਸ਼ਹੂਰ ਇਸ ਛਿੰਝ ਮੇਲੇ ਦੀ ਦੁਨੀਆ ਦੇ ਵਿੱਚ ਮੀਡੀਆ ਨੇ ਬਾਤ ਪਾਈ ਹੈ। 81ਵਾਂ ਛਿੰਝ ਮੇਲਾ ਹੈ ਮੱਲਪੁਰ, ਜ਼ਿਲ੍ਹਾ ਨਵਾਂ ਸ਼ਹਿਰ ਦਾ ਹੀ ਨਹੀਂ, ਪੰਜਾਬ ਦਾ। ਅੱਜ ਜਿਹੜਾ ਕੁਸ਼ਤੀ ਕੁਸ਼ਤੀ ਹੋਇਆ ਪਿਆ ਹੈ, ਸਾਰੇ ਇਲਾਕੇ ਨੂੰ ਮੁਬਾਰਕ। ਲੈ ਵੀ ਗੱਭਰੂਆ, ਕਰਦੇ ਗੱਲ ਕੁਸ਼ਤੀ ਦੀ।
ਲਓ ਸਾਹਮਣੇ ਟੱਕਰ ਸਿਰੇ ਦੀ ਮੇਰੇ ਮਿੱਤਰੋ। ਇਧਰ ਸਾਡੇ ਸਤਿਕਾਰ ਦੇ ਯੋਗ ਸਰਜੀਤ ਸਿੰਘ ਖੰਡੂਪੁਰ ਯੂਕੇ, ਸਰਬਜੀਤ ਘੁਮਾਉਰ USA।
ਆਹ ਸਵਾਦ ਵੱਖਰਾ ਮੇਰੇ ਮਿੱਤਰੋ ਕਿ ਕੌਣ ਜਿੱਤੂ ਕੌਣ ਹਾਰੂ, ਸ਼ੱਕ ਤਾਂ ਰਹਿਣੀ ਹੈ। ਵੱਡਾ ਛਿੰਝ ਮੇਲਾ ਆਓ ਧੱਕ ਤੇ ਪੈਣੀ ਹੈ, ਵੱਡਾ ਛਿੰਝ ਮੇਲਾ ਧੱਕ ਤੇ ਪੈਣੀ ਹੈ। ਅੱਜ ਮੱਲ ਦੇ ਵਿੱਚ ਰੌਣਕਾਂ ਮੇਰੇ ਮਿੱਤਰੋ, 19 ਸਤੰਬਰ ਘਮੌਰ ਵੱਡੇ ਕਹਿੰਦੇ ਵੱਡਾ ਛਿੰਝ ਮੇਲਾ, ਵੱਡਾ ਦੰਗਲ ਤੇ ਵੱਡੇ ਸਨਮਾਨ ਕੀਤੇ ਜਾਣਗੇ। ਸਰਜੀਤ ਸਿੰਘ ਖੰਡੂਪੁਰ ਯੂਕੇ, ਸਰਬਜੀਤ ਕੁਮਾਰ USA, Mohan Singh USA, ਵੀਰਾ ਮੱਲ ਬਾਜ਼ਾਰ ਸਾਡਾ ਬਹੁਤ ਵੱਡਾ ਧੰਨਵਾਦ ਹੈ। ਇਹਨਾਂ ਵੱਲੋਂ ਵੱਡੇ ਸੱਦੇ ਪੱਤਰ ਨੇ। ਲਓ ਸਾਹਮਣੇ ਇਸ ਵੇਲੇ ਜਿੱਤਾਂ ਹਾਰਾਂ ਦੇ ਫੈਸਲੇ ਮੇਰੇ ਮਿੱਤਰੋ, ਕੌਣ ਜਿੱਤੂ ਗੱਲਾਂ ਸਮੇਂ ਦੀਆਂ ਐਨ ਸਾਹਮਣੇ ਕਹਿੰਦੇ ਚੋਟੀ ਦੀ ਕੁਸ਼ਤੀ, ਇੱਕ ਪਾਸੇ ਜੱਸਾ ਪੱਟੀ ਮੇਰੇ ਮਿੱਤਰੋ ਤੇ ਨਾਲ ਉਮੇਸ਼ ਮਥੁਰਾ ਹਰਿਆਣੇ ਦਾ ਛੋਰਾ, ਇੱਕ ਪਾਸੇ ਪੰਜਾਬ ਦਾ ਦਲੇਰ ਹੈ ਮੇਰੇ ਮਿੱਤਰੋ, ਕਿ ਭਰਿਆ ਜੇ ਗੀਝਾ ਹੋਵੇ ਜ਼ਿੰਦਗੀ ਦਾ ਮੇਲਾ ਹੁੰਦਾ, ਪੁੱਛਦਾ।
ਯਾਰੋ ਫੜਨੇ ਸੌਖੇ ਨਹੀਂ, ਸ਼ੇਰ ਦਾ ਨੱਕ, ਮਿਰਗ ਦੀ ਲੱਤ ਤੇ ਉੱਡਣੇ ਸੱਪ ਕਬੂਤਰ ਚੀਨੇ, ਯਾਰੋ ਫੜਨੇ ਸੌਖੇ ਨਹੀਂ। ਅੱਜ ਰੰਗ ਵੱਜਾ ਪਿਆ, ਠੱਠ ਵੱਜਾ ਪਿਆ। ਸਾਰੇ ਸਾਡੇ NRI ਵੀਰਾਂ ਦਾ ਫਿਰ ਸਾਰੀ ਸੰਗਤ ਵੱਲੋਂ ਧੰਨਵਾਦ ਹੈ ਕਿ ਐਸੇ ਤਰ੍ਹਾਂ ਸਹਿਯੋਗ ਕਰਦੇ ਰਹੋ, ਕਿਉਂਕਿ ਬਾਹਰਲੀਆਂ ਕਮਾਈਆਂ ਬਾਹਰਲੀਆਂ ਨੇ, ਇੱਥੇ ਰੰਗ ਭਾਗ ਜਿਹੜੇ ਗੁਰੂ ਮਾਰਦੇ ਉਹ ਵੱਖਰੇ ਨੇ। ਉਹ ਮੌਜਾਂ ਜਿਹੜੀਆਂ ਪੰਜਾਬ ਦੀ ਧਰਤੀ ਨੇ। ਬਸ ਗੱਲ ਇੰਨੀ ਹੈ, ਇਹ ਵੀ ਕੈਲੀਫੋਰਨੀਆ ਹੈ, ਬਸ ਨਵ੍ਹਾਉਣ ਧੁਲਾਉਣ ਦੀ ਲੋੜ ਹੈ, ਥੋੜ੍ਹਾ ਜਿਹਾ ਸਿਸਟਮ ਨੂੰ ਸੁਧਾਰਨ ਦੀ ਲੋੜ ਹੈ। ਇਹ ਵੀ ਦੁਨੀਆ ਦਾ ਦੂਜਾ ਅਮਰੀਕਾ ਦਾ ਗੋਲਡਨ ਸਟੇਟ ਹੀ ਹੈ। ਇਹ ਗੋਲਡਨ ਸਟੇਟ ਹੈ, ਰੰਗਲਾ ਪੰਜਾਬ ਹੈ ਕਿ ਦੇਸਾਂ ਵਿੱਚੋਂ ਦੇਸ ਪੰਜਾਬ ਨੀ ਸਹੀਓ, ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਨੀ ਸਹੀਓ। ਜਿਵੇਂ ਗੁਲਾਬ ਫੁੱਲਾਂ ਦਾ ਸਰਦਾਰ ਫੁੱਲ ਹੈ, ਸੁਗੰਧੀਆਂ ਬਖਸ਼ਣ ਵਾਲਾ ਫੁੱਲ ਹੈ, ਤੇ ਇਹ ਵੀ ਸਾਡੇ ਰੰਗਲੇ ਪੰਜਾਬ ਦੇ ਰੰਗਲੀ ਖੇਡ ਮਾਂ ਖੇਡ ਕੁਸ਼ਤੀ ਦੇ ਇਹ ਵੀ ਗੁਲਾਬ ਨੇ। ਦੋਨੇ ਗੁਲਾਬ ਰੁਸਤਮ ਗੁਲਾਬ ਨੇ, ਸਿਰੇ ਦੇ ਨੇ। ਅੱਜ ਸਾਰਾ ਹੀ ਮੱਲਪੁਰ ਨਹੀਂ, ਸਾਰਾ ਇਲਾਕਾ, ਇਧਰ ਕੰਗਾਂ ਨੇ, ਨਾਲ ਭਾਲਟਾ ਹੈ, ਇਧਰ ਵੱਡਾ ਭਾਲਟਾ ਹੈ, ਮਜੀਦਪੁਰ ਦਧਾਲਾ ਹੈ, ਖੜਕੂ ਵਾਲਾ ਹੈ, ਇਧਰ ਕਹਿੰਦੇ ਹੁੰਦੇ ਆ ਵੀ ਔੜ ਹੈ, ਮਾਹਲਾਂ, ਗੜ੍ਹ ਪਧਾਣਾ, ਧਰਮਕੋਟ, ਮਹਿਰਮਪੁਰ, ਇਹ ਸਾਰੇ ਪਿੰਡ ਜਿਹੜੇ ਸਿਰੇ ਦੇ ਪਿੰਡ ਹੈ ਔਰ ਸਾਰਾ ਇਲਾਕਾ ਹੈ, ਬਹੁਤ ਸੋਹਣਾ ਹੈ। ਖੇਤੀਬਾੜੀ ਵਿਭਾਗ ਕਹਿੰਦਾ ਹੈ ਬਈ ਬਲਾਚੌਰ ਤੋਂ ਲੈ ਕੇ ਨੂਰਮਹਿਲ ਦੇ ਇਲਾਕੇ ਤੱਕ ਜੇ ਇਸ ਇਲਾਕੇ ਵਿੱਚ ਕੀਤੀ ਜਾਵੇ ਤੇ ਸਭ ਤੋਂ ਬਾਗਬਾਨੀ ਲਈ ਵਧੀਆ ਇਹ ਜ਼ਮੀਨ ਹੈ। ਔਰ ਜਿੱਥੇ ਟਾਹਲੀਆਂ ਹੋਣ, ਉਹ ਇਲਾਕਾ ਜਿਹੜਾ ਬਹੁਤ ਹੀ ਖੂਬਸੂਰਤ ਇਲਾਕਾ ਹੁੰਦਾ ਹੈ। ਸੋ ਸਾਡਾ ਇਲਾਕਾ ਜਿਹੜਾ ਹੈ, ਬੜੀ ਸੱਚੇ ਪਾਤਸ਼ਾਹ ਦੀ ਮਿਹਰ ਹੈ। ਢੋਲੀਓ, ਖਿੱਚ ਦਿਓ ਕੰਮ ਨੂੰ ਜਰਾ, ਖਿੱਚ ਦਿਓ ਜੋਸ਼ਾਂ ਦੇ। ਦੋਨੋਂ ਪਹਿਲਵਾਨ ਸਿਰੇ ਦੇ ਨੇ। ਬੱਚੇ ਇਧਰਲੇ ਪਾਸੇ ਖੇਡਦੇ ਫਿਰਦੇ ਐ। ਇਹ ਬਚਪਨ ਦੀ ਖੇਡ ਮੁੜ ਕੇ ਨਹੀਂ ਮਿਲਦੀ, ਪਰ ਬੱਚਿਓ, ਇੱਧਰ ਨੂੰ ਵੀ ਵੇਖੋ, ਆਉਣ ਵਾਲੇ ਸਮੇਂ ਤੇ ਤੁਸੀਂ ਵੀ ਵੱਡੇ ਪਹਿਲਵਾਨ ਬਣਨਾ ਹੈ। ਲਓ ਵੇਖਦਾ ਵੀ ਸਾਹਮਣੇ, ਲੈ ਵੀ ਗੱਭਰੂਆ ਕਰਦੇ ਗੱਲ ਦੋਨੇ ਪਹਿਲਵਾਨਾਂ ਦੀ।
ਲਓ ਸਾਹਮਣੇ ਕਹਿੰਦੇ ਟੱਕਰ ਸਿਰੇ ਦੀ ਹੈ ਮੇਰੇ ਮਿੱਤਰੋ।
ਦੋਨੇ ਮੱਲਾਂ ਦਾ ਨਾਮ ਵੱਡਾ ਹੈ। ਉਧਰ ਬਲਾਚੌਰ ਵਾਲੇ ਦੇ ਵੱਡੇ ਪ੍ਰਮੋਟਰ ਨੇ ਮੇਰੇ ਵੀਰਿਓ ਸੁਰਜੀਤ ਸਿੰਘ ਜੀ ਖੰਡੂਪੁਰ ਯੂਕੇ, ਨਾਲ ਸਰਬਜੀਤ ਸਿੰਘ ਜੀ ਘਨੌਰ USA, Mohan Singh ji USA, Balachaur ਤੇ ਬਹੁਤ ਵੱਡੇ ਪ੍ਰਮੋਟਰ ਨੇ। 19 ਸਤੰਬਰ ਘਨੌਰ ਦੇ ਵੱਡੇ ਛਿੰਝ ਮੇਲੇ ਦੀ ਮੇਰੇ ਮਿੱਤਰੋ। ਕਿ ਪਾਸੇ ਹਟ, ਹੁਸਨਾਂ ਦਾ ਘਾਟਾ ਮੈਨੂੰ ਨੀ, ਆਹ ਦੁਨੀਆ ਜਿੱਤਣ ਆਏ ਹਾਂ, ਕੱਲੀ ਤੈਨੂੰ ਨੀ, ਦੁਨੀਆ ਜਿੱਤਣ ਆਏ ਹਾਂ, ਕੱਲੀ ਤੈਨੂੰ ਨੀ। ਆਹ 2 ਲੱਖ ਦੀ ਕੁਸ਼ਤੀ ਆ ਮੇਰੇ ਮਿੱਤਰੋ। ਇਟਲੀ ਵਾਲੇ ਭਰਾਵਾਂ ਨੇ ਵੱਡੇ ਮਾਂ ਦੇ ਗੱਫੇ ਭੇਜੇ ਨੇ, 2 ਲੱਖ ਦੇਣਾ ਹੈ। ਇੱਕ ਪਾਸੇ ਉਹ ਪੱਟੀ ਵਾਲਾ, ਪੱਟੀ ਵਾਲਾ, ਪੱਟੀ ਵਾਲਾ, ਉਹ ਜੱਸੇ ਪੱਟੀ ਨੂੰ ਕੌਣ ਕੌਣ ਪਿਆਰ ਕਰਦੇ, ਇੱਕ ਤਾੜੀ ਮਾਰ ਕੇ ਦੱਸੇ।
ਵਾਹ ਵੀ ਵਾਹ।
ਇੱਕ ਤਾੜੀ ਹਰਿਆਣੇ ਵਾਲੇ ਲਈ ਜ਼ੋਰ ਨਾਲ ਮਾਰੋ।
ਜਿਹੜੇ ਪਿਆਰ ਕਰਦੇ ਐ ਸਾਰੀ ਸੰਗਤ, ਸੰਗਤ ਵਾਸਤੇ ਦੋਨੋਂ ਹੀ ਪਹਿਲਵਾਨ ਬਰਾਬਰ ਨੇ, ਪਰ ਜਿੱਤ ਕਿਹਦੀ ਹੁੰਦੀ ਹੈ, ਆਹ ਮਿੱਟੀ ਕਿਹਦੀ ਝੋਲੀ ਜਿਹੜਾ ਇਹ ਬਰਕਤਾਂ ਪਾਉਂਦੀ ਹੈ, ਇਹ ਸਮਾਂ ਦੱਸੂਗਾ। ਸਮਾਂ ਸਮਰੱਥ ਹੈ। ਦਰਸ਼ਕੋ, ਤਾੜੀਆਂ ਮਾਰੋ, ਤਾੜੀਆਂ ਮਾਰ ਕੇ ਹੌਸਲਾ ਅਫਜ਼ਾਈ ਕਰੋ। ਚੱਲ ਵੀ ਗੱਭਰੂਆ। ਵਾਹ, ਇਹ ਹੌਸਲਾ ਭਰਦਾ ਹੈ। ਇਹ ਪਹਿਲਵਾਨਾਂ ਨੂੰ ਸੁਨੇਹਾ ਹੈ, ਤੁਹਾਡੇ ਲਈ ਢੋਲੀਆਂ ਨੇ ਵੀ ਜੋਸ਼ ਭੇਜਿਆ ਹੈ। ਤੁਹਾਡੇ ਵਿੱਚ ਜੋਸ਼ ਦੀ ਕਮੀ ਨਹੀਂ ਹੈਗੀ। ਗੱਲ ਜੋਸ਼ ਦੇ ਵਿਖਾਵਾ ਕਰਨ ਦੀ ਹੈ, ਅੱਜ ਪ੍ਰਦਰਸ਼ਨ ਕਰਨ ਦੀ ਹੈ, ਕਿਉਂਕਿ ਇਹ ਪੁਰਾਣਾ ਛਿੰਝ ਮੇਲਾ। ਆਹ ਵੇਖੋ ਸਾਹਮਣੇ ਬਈ, ਮੈਨੂੰ ਲੱਗਦਾ ਸਿਰੇ ਦੀ ਟੱਕਰ, ਸਿਰੇ ਦਾ ਨਤੀਜਾ ਹੈ, ਕੁਝ ਹੀ ਮਿੰਟਾਂ ਵਿੱਚ ਨਿਕਲਣ ਵਾਲਾ ਹੈ। ਬਾਈ ਚਾਂਸ 25 ਮਿੰਟ ਦੇ ਵਿੱਚ ਫੈਸਲਾ ਨਾ ਹੋਇਆ ਤੇ 5 ਮਿੰਟ ਜਿਹੜੇ ਆ ਪੁਆਇੰਟਾਂ ਦੇ ਹੋਣਗੇ, ਪੁਆਇੰਟਾਂ ਦੇ ਆਧਾਰ ਤੇ ਕੁਝ ਫੈਸਲਾ ਹੋਵੇਗਾ। ਹਾਂ, ਤਾੜੀਆਂ ਮਾਰੋ। ਸਰਪੰਚ ਸਾਹਿਬ ਵੀ ਅਪੀਲ ਕਰਦੇ ਮੇਰੇ ਸਾਰੇ ਜਿੰਨੇ ਵੀ ਖੇਡਾਂ ਨੂੰ।
ਲਓ ਸਾਹਮਣੇ ਮੇਰੇ ਮਿੱਤਰੋ ਟੱਕਰ ਸਿਰੇ ਦੀ। ਏ ਉਹ ਬੱਲੇ ਬੱਲੇ, ਹਾਉ ਗੱਲ ਸਮੇਂ ਦੀ ਕਿ ਪਹੁੰਚ ਨਾ ਪਰਖੀ ਯਾਰ ਦੀ, ਦਿਲ ਕਰੇ ਤਾਂ ਸ਼ਹਿਰ ਹਿਲਾ ਦਾਂਗੇ। ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੂ, ਉਸੇ ਵਿੱਚ ਸਮਝਾ ਦਾਂਗੇ। ਤੈਨੂੰ ਜਿਹੜੀ ਭਾਸ਼ਾ ਚੰਗੀ ਲੱਗੂ, ਉਸੇ ਵਿੱਚ ਸਮਝਾ ਦਾਂਗੇ। ਇੱਕ ਪਾਸੇ ਪੰਜਾਬ ਦਾ ਦਲੇਰ ਪੁੱਤ ਮਾਝੇ ਦਾ ਮਝੈਲ ਤੇ ਗੱਲਾਂ ਕਹਿੰਦੇ ਚੱਲਦੀਆਂ ਨੇ ਮੇਰੇ ਮਿੱਤਰੋ, ਪੱਟੀ ਵਾਲਾ ਜੱਸਾ, ਇਹ ਛਿੰਦੇ ਦਾ ਮੇਰੇ ਪੁੱਤ ਆ ਮੇਰੇ ਮਿੱਤਰੋ, ਤੇ ਗੱਲਾਂ ਭਾਨੇ ਉਸਤਾਦ ਦੀਆਂ ਤੇ ਦੂਜੇ ਪਾਸੇ ਨੀਲੋ ਉਸਤਾਦ ਦਾ ਚੰਡਿਆ ਤੇ ਗੱਲਾਂ ਮੇਰੇ ਵੀਰਿਓ ਚੱਲਦੀਆਂ ਨੇ ਹਰਿਆਣੇ ਵਾਲੇ ਛੋਰੇ ਦੀਆਂ। 2 ਲੱਖ ਕੌਣ ਜਿੱਤੇਗਾ, ਇਹ ਗੱਲਾਂ ਸਮੇਂ ਦੀਆਂ। 30 ਸਤੰਬਰ ਸੈਂਟਰ ਵੈਲੀ USA cultural club and ਕਹਿੰਦੇ USA ਦੇ ਵਿੱਚ ਵੱਡਾ ਕੱਪ ਕਰਵਾਇਆ ਜਾ ਰਿਹਾ ਮੇਰੇ ਮਿੱਤਰੋ। ਜਤਿੰਦਰ ਚਾਹਲ, ਸੁੱਖਾ ਪੱਡਾ ਜਹਾਂਗੀਰ ਵਾਲਾ ਗੱਗੀ ਮੇਨ ਸਪਾਂਸਰ ਨੇ।
30 ਸਤੰਬਰ ਐਂਡ ਕਹਿੰਦੇ Centre Valley Sports and Cultural Club USA ਦੇ ਵਿੱਚ ਵੱਡਾ ਮੇਲਾ ਹੋਵੇਗਾ ਮੇਰੇ ਮਿੱਤਰੋ। ਉਧਰ ਸ਼ੀਪਾ ਇਟਲੀ ਤੇ ਨਾਲ ਬੂਟਾ ਭਟੋਏ, ਕਾਲਾ ਯੂਕੇ ਮਨਜੀਤ ਤੇ ਨਾਲ ਮਲਕੀਤ ਮੇਰੇ ਵੀਰੋ, ਬਹੁਤ ਵੱਡਾ ਧੰਨਵਾਦ ਚਾਚੋਵਾਲ ਦੇ ਵੱਡੇ ਕੱਪ ਦੇ ਆਪ ਸਭ ਨੂੰ ਵੱਡੇ ਸੱਦੇ ਪੱਤਰ ਨੇ। ਹੁਣ ਆਹ ਕੁਸ਼ਤੀ ਦੇ ਵਿੱਚ ਕੌਣ ਜਿੱਤੇਗਾ, ਇਹ ਗੱਲਾਂ ਸਮੇਂ ਦੀਆਂ ਹੋਣਗੀਆਂ। ਐਨ ਕਹਿੰਦੇ ਚੋਟੀ ਚੋਟੀ ਦੇ ਮੱਲ ਨੇ ਮੇਰੇ ਮਿੱਤਰੋ, ਕਿ ਐਸਾ ਕਰਨਾ ਜਲਵਾ ਛੇਤੀ ਮੋਹਰੇ ਸ਼ਕਲ ਆਉਣਗੀਆਂ, ਪੈਰ ਘਸਾਈ ਜਾਂਦੇ ਆ, ਘਸ ਘਸ ਕੇ ਅਕਲਾਉਣਗੀਆਂ। ਕਿ ਕਦੇ ਕਿਸੇ ਨੇ ਉੱਠਣ ਦਿੱਤਾ ਇਹ ਚੰਦਰੇ ਹਾਲਾਤਾਂ ਨੇ, ਦੇਖੀ ਚੱਲ ਤੂੰ ਦੇਖੀ ਚੱਲ, ਹੱਲੇ ਤਾਂ ਸ਼ੁਰੂਆਤਾਂ ਨੇ।
ਬਾਬਾ ਜੀ, ਸਮਾਂ ਕਿੰਨਾ ਕੁ ਹੋ ਗਿਆ? ਸੰਗਤ ਨੂੰ ਆਪਾਂ ਥੋੜ੍ਹਾ ਜਿਹਾ ਜਾਣਕਾਰੀ ਦੇ ਦਈਏ ਵੀ 25 ਮਿੰਟ ਵਿੱਚੋਂ ਇੰਨੇ ਕੁ ਮਿੰਟ ਜਿਹੜੇ ਹੈ, 11 ਮਿੰਟ ਹੋ ਗਏ ਨੇ। 11 ਮਿੰਟ ਦੀ ਕੁਸ਼ਤੀ ਹੋ ਚੁੱਕੀ ਹੈ। ਹਾਂ, ਬਿਲਕੁਲ ਸਹੀ ਗੱਲ ਹੈ। ਜਦੋਂ ਕੁਸ਼ਤੀ ਰੁਕਦੀ ਹੈ ਤਾਂ ਉਦੋਂ ਸਮਾਂ ਵੀ ਰੋਕਿਆ ਜਾਂਦਾ ਹੈ। ਸਟਾਪ ਵਾਚ ਹੈ, ਪੂਰਾ 25 ਮਿੰਟ ਜਿਹੜੀ ਹੈ ਕੁਸ਼ਤੀ ਜਿਹੜੀ ਹੈ ਉਹ ਵਿਖਾਈ ਜਾਣੀ ਹੈ। ਪਰ ਵੇਖਦੇ ਹਾਂ ਸਮਾਂ ਕੀ ਫੈਸਲਾ ਕਰਦਾ ਹੈ। ਸਮਾਂ ਬਲਵਾਨ ਹੈ, ਕਿਹਦੇ ਹੱਕ ਵਿੱਚ ਫੈਸਲਾ ਕਰਦਾ ਹੈ। ਹੱਥ ਜੁੜ ਗਏ ਸ਼ੇਰਾਂ ਦੇ, ਖੜ ਕੇ ਵੇਖੂ ਕੁੱਲ ਜ਼ਮਾਨਾ ਹੈ। ਕੁਸ਼ਤੀ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ ਹੈ। ਜਾਨਾਂ ਦੋਨਾਂ ਦੇ ਵਿੱਚ ਹੈ, ਪਰ ਸਮੇਂ ਦਾ ਫੈਸਲਾ ਹੈ। ਅਖਾੜ ਆ ਢੋਲੀਆ ਕਰਦੇ ਲਾ। ਵਾਹ ਵੀ ਵਾਹ, ਬਹੁਤ ਅੱਛੇ, ਪੂਰਾ ਰੰਗ ਵੱਜਾ ਪਿਆ। ਲੈ ਵੀ ਗੱਭਰੂਆ, ਮੁੜਕੋ ਮੁੜਕੀ ਹੋਏ ਭਲਵਾਨਾਂ ਦੇ ਬਾਰੇ ਗੱਲ ਕਰਦੇ ਨੌਜਵਾਨਾਂ।
ਕਿ ਮੁੜਕੋ ਮੁੜਕੀ ਹੋ ਗਿਆ ਦੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਉਧਰ ਆਹ ਕੁਸ਼ਤੀ ਦੇ ਲਈ 2 ਲੱਖ ਇਟਲੀ ਵਾਲੇ ਵੀਰ ਨੇ ਬਲਜਿੰਦਰ ਸਿੰਘ ਚੌਹਾਨ, ਬਲਹਾਰ ਸਿੰਘ ਜੀ ਜੱਸਰ, ਅਮੀਰ ਸਿੰਘ ਸੇਠੀ ਪੂਨੀਆ, ਬਲਵਿੰਦਰ ਕੁਮਾਰ, ਅਵਤਾਰ ਸਿੰਘ, ਰੇਸ਼ਮ ਸਿੰਘ, ਸਤਨਾਮ ਸਿੰਘ, ਓਂਕਾਰ ਸਿੰਘ, ਹਰਮਿੰਦਰ ਸਿੰਘ, ਸਰਜੀਤ ਸਿੰਘ, ਸੁਖਵਿੰਦਰ ਸਿੰਘ, ਸੁਖਜਿੰਦਰ ਸਿੰਘ, ਸ਼ਨੀ ਸਿੰਘ, ਰਵਿੰਦਰ ਸਿੰਘ, ਸਰਜੀਤ ਕੁਮਾਰ, ਸਿਮਰਨ ਸਿੰਘ ਤੇ ਨਾਲ ਜੋਗਾ ਸਿੰਘ ਗੋਪੀ ਨਗਰ, ਜਿੰਦਾ ਕਟਕਟ ਦੇ ਨਾਲ ਮੇਰੇ ਵੀਰੋ ਦਿਲਕਰ ਤੇ ਸੰਦੀਪ ਸਿੰਘ ਤੇ ਨਾਲ ਅਮਨ ਕੌਰ, ਇਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ। ਆਹ ਜਿਹੜੀ ਪਟਕੇ ਦੀ ਕੁਸ਼ਤੀ ਦੀ 2 ਲੱਖ ਦਾ ਹੈ, ਬਹੁਤ ਵੱਡਾ ਇਨਾਮ ਰੱਖਿਆ ਗਿਆ, ਸਤਿਕਾਰ ਹੈ, ਧੰਨਵਾਦ ਹੈ। ਆਹ ਟੱਕਰ ਸਿਰੇ ਦੀ ਮੇਰੇ ਮਿੱਤਰੋ। ਉਧਰ ਬਲਾਚੌਰ ਏਰੀਏ ਦੇ ਵੱਡੇ ਪ੍ਰਮੋਟਰ ਸਰਜੀਤ ਸਿੰਘ ਖੰਡੂਪੁਰ ਯੂਕੇ, ਸਰਬਜੀਤ ਘਨੌਰ USA, ਮੋਹਰ ਸਿੰਘ USA, ਆਪ ਸਾਹਮਣੇ ਵੱਡੇ ਸੱਦੇ ਪੱਤਰ। 19 ਸਤੰਬਰ ਘਨੌਰ ਦਾ ਕਹਿੰਦੇ ਵੱਡਾ ਛਿੰਝ ਮੇਲਾ ਮੇਰੇ ਮਿੱਤਰੋ, ਵੱਡੇ ਵੱਡੇ ਇਨਾਮ ਦਿੱਤੇ ਜਾਣਗੇ। 6 ਅਕਤੂਬਰ ਗੜ੍ਹ ਪਧਾਣੇ ਦੇ ਵੱਡੇ ਛਿੰਝ ਮੇਲੇ ਦੀ ਹੈ ਤੇ ਆਪ ਸਾਹਮਣੇ ਵੱਡੇ ਸੱਦੇ ਪੱਤਰ ਨੇ ਮੇਰੇ ਮਿੱਤਰੋ। ਇੱਕ ਪਾਸੇ ਪੰਜਾਬ ਦਾ ਦਲੇਰ ਹੈ, ਦੂਜੇ ਪਾਸੇ ਹਰਿਆਣੇ ਦਾ ਸ਼ੇਰ ਹੈ। ਜਿੱਤੂ ਕੌਣ? ਗੱਲ ਸਮੇਂ ਦੀ ਹੈ। ਇੱਧਰ ਉਹ ਸਵਾਦ, ਹੋ ਕਮਾਲ। ਆਓ ਹੁੰਦੀ ਬੱਲੇ ਬੱਲੇ ਮੇਰੇ ਮਿੱਤਰੋ। ਐਨ ਕਹਿੰਦੇ ਵੇਖਾਂਗੇ, ਜ਼ੋਰ ਲੱਗ ਰਿਹਾ ਹੈ ਅੱਜ, ਜ਼ੋਰ ਪਰਖੇ ਜਾਣਗੇ। ਕੀ ਹੋਇਆ ਭਲਵਾਨ ਜੀ? ਪਿਆਰ ਦੇ ਨਾਲ, ਪਿਆਰ ਦੇ ਨਾਲ। ਲਓ, ਪੱਟੀ ਵਾਲਾ ਜੱਸਾ ਮੇਰੇ ਮਿੱਤਰੋ, ਤੇ ਅਗਲੀ ਗੱਲ ਉਸਤਾਦ ਜੀ ਕਰਨਗੇ ਜੀ।
ਵਾਹ ਜੀ ਵਾਹ। ਦੋਨੋਂ ਹੀ ਪਹਿਲਵਾਨਾਂ ਨੂੰ ਬੇਨਤੀ ਹੈ ਕਿ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਰੂਲਜ਼ ਰੈਗੂਲੇਸ਼ਨ ਉਹਨੂੰ ਓਬੇ ਕਰਦੇ ਹੋਏ, ਕਿਉਂਕਿ ਸੰਗਤ ਜਿਹੜੀ ਹੈ ਬਹੁਤ ਪਿਆਰ ਕਰਦੀ ਹੈ ਤੁਹਾਨੂੰ। ਅਸੀਂ ਸਦਕੇ ਜਾਂਦੇ ਹਾਂ ਤੁਹਾਡੇ ਦੋਨੇ ਪਹਿਲਵਾਨਾਂ ਦੀਆਂ ਮਾਵਾਂ ਦੇ, ਜਿਨ੍ਹਾਂ ਨੇ ਸ਼ੇਰਾਂ ਨੂੰ ਜਨਮ ਦਿੱਤਾ ਹੈ, ਔਰ ਉਹਨਾਂ ਪਿਤਾਵਾਂ ਦੇ ਜਿਨ੍ਹਾਂ ਨੇ ਉਂਗਲੀ ਫੜ ਕੇ ਇਹਨਾਂ ਅਖਾੜਿਆਂ ਦੇ ਰੁਸਤਮ ਬਣਾਇਆ ਹੈ, ਦਾਅ ਪੇਚ ਸਿਖਾਏ ਨੇ। ਸੋ ਵੱਡੀ ਕੁਸ਼ਤੀ ਹੈ। ਥੋੜ੍ਹਾ ਜਿਹਾ ਅਸੀਂ ਲੇਟ ਹੋਏ ਹਾਂ, ਕਿਉਂਕਿ ਜਿਹੜੀ ਸੂਰਜ ਮਿਟਦੇ ਸਾਰ ਇਹ ਜਿਹੜੀ ਕੁਸ਼ਤੀ ਹੈ, ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਸਾਲ ਕਿ ਸੂਰਜ ਮਿਟਦੇ ਸਾਰ ਜਿਹੜੀ ਕੁਸ਼ਤੀ ਜਿਹੜੀ ਉਹਦਾ ਰਿਜ਼ਲਟ ਨਿਕਲੇ। ਪਰ ਸੰਗਤ ਏ ਕਿ ਜਿੰਨੀ ਸੰਗਤ ਜਿੱਥੇ ਬੈਠੀ ਹੈ, ਜਿੱਥੇ ਖੜ੍ਹੀ ਹੈ, ਜਿੱਥੋਂ ਤੱਕ ਰਹੀ ਹੈ, ਔਰ ਸਾਰੀ ਸੰਗਤ ਦੇ ਬਲਿਹਾਰੇ ਜਾਂਦੇ ਹੈ। ਸਾਡੀ ਛਿੰਝ ਮੇਲਾ ਕਮੇਟੀ ਵੱਲੋਂ ਸਰਦਾਰ ਕੇਵਲ ਸਿੰਘ ਜੀ ਹੁਣੀ, ਸਾਰੇ ਉਹਨਾਂ ਦੇ ਮੈਂਬਰਾਂ, ਹਰਜਿੰਦਰ ਸਿੰਘ ਜੀ ਸਰਪੰਚ ਸਾਹਿਬ, ਸਾਡੇ ਸੁਰਿੰਦਰ ਸਤਰਾਮ ਸਿੰਘ ਜੀ, ਸਾਡੇ ਮੇਜਰ ਸਿੰਘ ਜੀ, ਸਾਡੇ ਜਿੰਨੇ ਵੀ ਮੇਰੇ ਵੀਰ ਹੈ। ਓਕੇ, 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 ਠੀਕ ਹੈ। ਉਹ ਬਸ ਬੈਠੋ ਬਾਬਾ ਕੀ, ਬੈਠੋ, ਬੈਠੋ, ਬੈਠ ਕੇ। ਸੋ ਆਓ ਇੱਧਰਲੇ ਪਾਸੇ, ਬਹੁਤ ਵੱਡੀ ਕੁਸ਼ਤੀ ਹੈ। ਸਾਰੇ ਮੇਰੇ ਵੀਰ ਜਿਹੜੇ, ਹਾਂ ਠੀਕ ਹੈ, ਉਹਨਾਂ ਦੀ ਗੱਲ ਠੀਕ ਹੈ ਕਿ ਜੇ ਦਿੱਕਤ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂ, ਕੋਈ ਗੱਲ ਨਹੀਂ। ਹਾਂਜੀ, ਹਾਂ, ਇੱਥੋਂ ਥੋੜ੍ਹੀ ਥੋੜ੍ਹੀ ਵਿਹਲਾ ਕਰ ਦਿਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਿਆਰ ਨਾਲ, ਮੁਹੱਬਤ ਨਾਲ, ਆਪਣੀ ਆਪਣੀ ਸਮਝ ਹੁੰਦੀ ਹੈ, ਕੋਈ ਗੱਲ ਨਹੀਂ। ਪਹਿਲਾਂ ਤੁਸੀਂ ਸਾਰੇ ਧਿਆਨ ਇੱਧਰ ਰੱਖੋ ਸਰਪੰਚ ਸਾਹਿਬ।
ਵਾਕਈ ਇਧਰਲੇ ਪਾਸੇ ਪਟਕੇ ਦੀ ਕੁਸ਼ਤੀ ਚੱਲਦੀ ਮੇਰੇ ਮਿੱਤਰੋ। ਜੱਸਾ ਪੱਟੀ, ਉਮੇਸ਼ ਮਥੁਰਾ, ਹਰਿਆਣੇ ਕਾ ਛੋਰਾ ਤੇ ਪੰਜਾਬ ਦਾ ਦਲੇਰ ਪੁੱਤਰ ਮੇਰੇ ਮਿੱਤਰੋ।
ਕੁਸ਼ਤੀ ਵੱਲ ਧਿਆਨ।
ਆਹ ਟੱਕਰ ਸਿਰੇ ਦੀ ਹੈ ਕਿ ਰਾਹ ਸੀ ਜਿਹੜੇ ਛੱਡਦੇ ਪੈੜਾਂ ਨੱਪਣ ਲੱਗ ਪਏ ਨੇ, ਸਿਰ ਖੜਿਆਂ ਵਿੱਚ ਅੱਜ ਕੱਲ੍ਹ ਸਾਨੂੰ ਦੱਸਣ ਲੱਗ ਪਏ ਨੇ ਕਿ ਤੂੰ ਤੂੰ ਆਖਣ ਲੱਗ ਪਏ ਜਿਹੜੇ ਜੀ ਜੀ ਕਹਿੰਦੇ ਸੀ, ਆਹ ਯਾਰੀਆਂ ਪਰਖਣ ਲੱਗ ਪਏ ਜਿਹੜੇ ਨਾਂ ਵੀ ਨਹੀਂ ਲੈਂਦੇ ਸੀ। ਕਿ ਦੋ ਅੱਖਰਾਂ ਦੇ ਪਿੰਡ ਮੋਮ ਦੇ ਨਾਂ ਨੂੰ ਲੈ ਲੈ ਨਵੇਂ ਛਲਾਰੂ ਛੇੜਨ, ਮੈਨੂੰ ਪਾਰਸ ਕਹਿ ਗਏ ਕਿ ਲਾਹੁਣਾ ਮਗਰੋਂ ਔਖਾ ਹੋਇਆ, ਲੱਗੀਆਂ ਪਈਆਂ ਇਹਨਾਂ ਜੋਕਾਂ ਨੂੰ। ਹਾ ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ ਨੂੰ, ਕਿ ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ ਨੂੰ। ਇੱਕ ਪਾਸੇ ਜੱਸਾ ਪੱਟੀ। ਹਾਂਜੀ ਉਸਤਾਦ ਜੀ।
ਧਿਆਨ ਜਿਹੜਾ ਹੈ ਇੱਧਰ ਨਾ ਲਿਆਓ, ਇੱਧਰ ਇਹ ਕੋਈ ਖਾਸ ਗੱਲ ਨਹੀਂ, ਕੋਈ ਗੱਲ ਨਹੀਂ, ਵੱਡੇ ਵੀਰ ਨੇ, ਤੁਸੀਂ ਧਿਆਨ ਕੁਸ਼ਤੀ ਵੱਲ ਰੱਖੋ। ਇਸ ਵੇਲੇ ਸਿਰੇ ਦੀ ਕੁਸ਼ਤੀ ਹੈ ਔਰ ਦੋਨੋਂ ਹੀ ਪਹਿਲਵਾਨ ਜਿਹੜੇ ਸਿਰੇ ਦੇ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੈਠੇ ਰਹੋ।
ਏ ਬੱਲੇ ਬੱਲੇ ਹਾਊ ਕਿ ਨਹੀਂ? ਏ ਹਾਊ ਬੱਲੇ ਬੱਲੇ, 2 ਲੱਖ ਦਿੱਤਾ ਜਾਣਾ ਹੈ। ਹੁੰਦੀ ਹੈ। ਉਸਤਾਦ ਜੀ, ਕਰ ਦਿਓ ਸਿਫਤ ਫਿਰ ਜੀ।
ਵਾਹ ਜੀ ਵਾਹ। ਉਧਰ ਜਿੱਥੇ ਜੱਸੇ ਦੇ ਉਸਤਾਦ ਜੀ ਆਏ ਹੋਏ ਐ, ਜੱਸੇ ਦੇ ਸਾਥੀ ਆਏ ਹੋਏ ਐ, ਉੱਥੇ ਉਮੇਸ਼ ਜੀ ਦੇ ਵੀਰ ਸੁਨੀਲ ਜੀ ਵੀ ਆਏ ਹੋਏ ਐ। ਪਹਿਲਵਾਨ ਸੁਨੀਲ ਵੀ ਵਿਸ਼ੇਸ਼ ਤੌਰ ਤੇ ਆਏ ਹੋਏ ਐ ਆਪਣੇ ਇਸ ਵੀਰ ਨੂੰ ਲੈ ਕੇ ਕਿ ਆਪਾਂ ਪੰਜਾਬ ਦੇ ਵਿੱਚ ਜਾਣਾ ਹੈ, ਜ਼ਿਲ੍ਹਾ ਨਵਾਂ ਸ਼ਹਿਰ ਦੇ ਮੱਲਪੁਰ ਵਿੱਚ ਜਾਣਾ ਹੈ ਔਰ ਉੱਥੇ ਦੇ ਅਖਾੜੇ ਵਿੱਚ ਜਿਹੜੀ ਹੈ ਪਟਕੇ ਦੀ ਕੁਸ਼ਤੀ ਲੜਨੀ ਹੈ। ਸੋ ਇਸ ਵੇਲੇ ਪਟਕੇ ਦੀ ਕੁਸ਼ਤੀ ਲੜੀ ਜਾ ਰਹੀ ਹੈ। ਨਿਸ਼ਚਿਤ ਸਮੇਂ ਦੇ ਕੁਝ ਪਲ ਜਿਹੜੇ ਬਾਕੀ ਨੇ। ਲੈ ਵੀ ਗੱਭਰੂਆ, ਕਰ ਦੇ ਗੱਲ ਇਧਰਲੇ ਪਾਸੇ।
ਆਓ ਸਾਹਮਣੇ, ਸਾਹਮਣੇ 2 ਲੱਖ ਦੇ ਫੈਸਲੇ ਮੇਰੇ ਮਿੱਤਰੋ। ਇੱਧਰ ਆਓ ਸਵਾਦ, 2 ਲੱਖ, 2 ਲੱਖ, 2 ਲੱਖ ਕਿ ਜਾ ਕੇ ਦੇ ਵੱਡੇ ਬੈਲੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ। ਆਹ ਰੌਲਾ ਤਾਂ ਪਹਿਲਾਂ ਸੀ, ਹੁਣ ਮਸਲਾ ਬਣ ਗਿਆ ਏ। ਓਏ ਆਉਂਦਾ ਤਾੜੀ ਮਾਰ ਕੇ ਦੱਸੋ। ਆਓ ਸਵਾਦ ਵੱਖਰਾ। ਲੈ ਵੀ ਮੱਲਪੁਰ ਵਾਲਿਓ, ਮੁੱਲ ਪੈ ਗਿਆ ਹੈ। ਆਓ ਮੁੱਲ ਪੈ ਗਿਆ ਮੇਰੇ ਮਿੱਤਰੋ। ਦੁਨੀਆ ਖੁਸ਼ ਏ, ਸੰਗਤ ਖੁਸ਼ ਏ ਤੇ ਰੱਬ ਖੁਸ਼ ਮੰਨਿਆ ਜਾਂਦਾ ਹੈ। ਇੱਕ ਪਾਸੇ ਜੱਸਾ ਪੱਟੀ, ਇਟਲੀ ਵਾਲੇ ਵੀ ਕਹਿੰਦੇ ਵੱਡੀਆਂ LCDਆਂ ਲਾ ਕੇ ਬੈਠੇ ਨੇ ਤੇ 2 ਲੱਖ ਦੇਣਾ ਕਹਿੰਦੇ, ਕਿਸੇ ਗੱਲੇ ਦੇਣਾ ਹੈ। ਲਓ ਸਾਹਮਣੇ ਮੇਰੇ ਮਿੱਤਰੋ, ਹਰਿਆਣੇ ਵਾਲਿਆ, ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ। ਐਨ ਕਹਿੰਦੇ ਸਵਾਦ ਵੱਖਰਾ। 1 ਮਿੰਟ ਰਹਿ ਗਿਆ ਜੀ, 1 ਮਿੰਟ, 1 ਮਿੰਟ, 1 ਮਿੰਟ ਰਹਿ ਗਿਆ ਮੇਰੇ ਮਿੱਤਰੋ। ਜਿੱਤਾਂ ਹਾਰਾਂ ਦੇ ਫੈਸਲੇ ਹੋਣਗੇ ਕਿ ਗੱਭਰੂ ਦੇਸ਼ ਮੇਰੇ ਦੇ ਸੋਹਣੇ, ਚੌੜੀਆਂ ਹਿੱਕਾਂ ਤੇ ਮਨਮੋਹਣੇ, ਆ ਗਏ ਵਿੱਚ ਮੈਦਾਨਾਂ ਦੇ। ਆਓ ਦੇਖਣ ਵਾਲੇ ਹੋਣੇ ਦੋਸਤੋ ਜ਼ੋਰ ਜਵਾਨਾਂ ਦੇ, ਦੇਖਣ ਵਾਲੇ ਹੋਣੇ ਦੋਸਤੋ ਜ਼ੋਰ ਜਵਾਨਾਂ ਦੇ। ਇਹਦੇ ਕਹਿੰਦੇ ਕਬੱਡੀ ਦੇ ਹੀਰੇ ਅਮਨ ਕੁੱਲੇ ਵਾਲੀਆ ਸਾਡਾ ਵੀਰ ਆਇਆ ਹੋਇਆ, ਜਿਹਦਾ ਕਹਿੰਦੇ ਵੀਜ਼ਾ ਲੱਗ ਗਿਆ ਮੇਰੇ ਵੀਰੋ, ਮੁਬਾਰਕਾਂ ਨੇ। ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਗੱਲਾਂ ਹੋਣਗੀਆਂ। ਜੀਤ ਸਿੰਘ ਅਟਵਾਲ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਤੇ ਐਨ ਕਹਿੰਦੇ ਜਿਨ੍ਹਾਂ ਦੀ ਬਦੌਲਤ ਅਮਨ ਕੁੱਲੇ ਵਾਲੀਏ ਦਾ ਕਹਿੰਦੇ ਮੇਰੇ ਵੀਰੋ ਨਿਊਜ਼ੀਲੈਂਡ ਦਾ ਵੀਜ਼ਾ ਲੱਗ ਗਿਆ ਹੈ ਤੇ ਬਹੁਤ ਵੱਡਾ ਧੰਨਵਾਦ ਹੈ। ਲਓ ਸਾਹਮਣੇ ਇਸ ਵੇਲੇ 1 ਮਿੰਟ ਰਹਿ ਗਿਆ ਪਹਿਲਵਾਨੋ, ਲਾਓ ਜ਼ੋਰ ਇੱਕ ਵਾਰੀ ਫੇਰ। ਜੱਸਾ ਪੱਟੀ ਹੈ ਉਧਰ ਕਹਿੰਦੇ ਹਰਿਆਣੇ ਵਾਲਾ। ਉਸਤਾਦ ਜੀ, ਕਰ ਦਿਓ ਸਿਫਤ ਜੀ।
ਵਾਹ ਜੀ ਵਾਹ, 1 ਮਿੰਟ ਤੋਂ ਵੀ ਕੁਝ ਮੇਰਾ ਖਿਆਲ ਹੈ ਵੀ ਬਾਬਾ ਜੀ ਦੱਸਣਗੇ। ਬਾਬਾ ਜੀ ਕਹਿੰਦੇ ਸਮਾਂ ਹੋ ਗਿਆ। ਤਾੜੀਆਂ ਮਾਰੋ ਦੋਨਾਂ ਪਹਿਲਵਾਨਾਂ ਲਈ ਕਿ ਦੋਨਾਂ ਹੀ ਪਹਿਲਵਾਨਾਂ ਨੇ ਘੱਟ ਨਹੀਂ ਗੁਜ਼ਾਰੀ। ਐਦਾਂ ਦੇ ਗਰਮੀ ਦਾ ਮੌਸਮ ਵੀ ਜਿਹੜਾ ਛਿੰਝਾਂ ਦਾ ਹੁੰਦਾ ਮੌਸਮ, ਮੌਸਮ ਦੀ ਕੋਈ ਪਰਵਾਹ ਨਹੀਂ ਹੈਗੀ, ਪਰ ਦੋਨਾਂ ਪਹਿਲਵਾਨਾਂ ਦੇ ਬਲਿਹਾਰੇ ਜਾਈਏ, ਨਹੀਂ ਤੇ ਕੁਸ਼ਤੀ।